ਸ਼੍ਰੀ ਮੁਕਤਸਰ ਸਾਹਿਬ ਦੇ ਆਰਟੀਏ ਦਫ਼ਤਰ ਵਿੱਚ ਅੱਜ ਵਾਤਾਵਰਣ ਦਿਵਸ ਮੌਕੇ ਵਿਸ਼ੇਸ਼ ਸਮਾਗਮ ਆਯੋਜਿਤ ਕੀਤਾ ਗਿਆ। ਸਮਾਗਮ ਦੀ ਸ਼ੁਰੂਆਤ ਰੁੱਖ ਲਗਾ ਕੇ ਕੀਤੀ ਗਈ ਹੈ, ਜਿਸ ਦੌਰਾਨ ਵਾਤਾਵਰਨ ਸੰਰਖਣ ਤੇ ਜਨ ਜਾਗਰੂਕਤਾ ਨੂੰ ਲੈ ਕੇ ਮਹੱਤਵਪੂਰਨ ਜਿਹੜੇ ਕਿ ਸੰਦੇਸ਼ ਦਿੱਤੇ ਗਏ ਨੇ। ਇਸ ਮੌਕੇ ਵਣ ਵਿਭਾਗ ਦੇ ਅਫਸਰ ਅੰਮ੍ਰਿਤਪਾਲ ਸਿੰਘ, ਐਸਡੀਓ ਮੈਡਮ ਬਲਜੀਤ ਕੌਰ, ਸਿਵਲ ਜੱਜ ਹਿਮਾਂਸ਼ੂ ਅਰੋੜਾ ਅਤੇ ਹੋਰ ਕਈ ਵਿਅਕਤੀਆਂ ਨੇ ਵਿਸ਼ੇਸ਼ ਤੌਰ ਤੇ ਇਸ ਦੇ ਵਿੱਚ ਹਾਜ਼ਰੀ ਭਰੀ ਹੈ।
ਤੇ ਲਗਾਏ ਗਏ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਵਿਸ਼ਵ ਵਾਤਾਵਰਣ ਦਿਵਸ ਦੇ ਵਿੱਚ ਅਸੀਂ ਆਪਣੇ ਵਾਤਾਵਰਣ ਨੂੰ ਸੁਖਾਵਾਂ ਬਣਾਉਣ ਦੇ ਲਈ ਅੱਜ ਆਰਟੀਓ ਦਫ਼ਤਰ ਦੇ ਵਿੱਚ ਮੇਰੇ ਨਾਲ ਡੀਐਫਓ ਸਾਹਿਬ ਖੜ੍ਹੇ ਹੈਗੇ। ਇਹਨਾਂ ਦੇ ਸਹਿਯੋਗ ਨਾਲ ਅਸੀਂ ਪੌਦੇ ਲਗਾ ਰਹੇ ਹਾਂ ਅਤੇ ਆਪਣੇ ਸਾਰੇ ਸਟਾਫ ਨੂੰ ਵੀ ਇਹੀ ਉਤਸ਼ਾਹਿਤ ਕਰ ਰਹੇ ਹਾਂ ਕਿ ਹਰ ਇੱਕ ਮਨੁੱਖ ਇੱਕ ਰੁੱਖ ਲਗਾਵੇ, ਤਾਂ ਜੋ ਕਿ ਸਾਡਾ ਜਿਹੜਾ ਵਾਤਾਵਰਨ ਆ ਉਹ ਪ੍ਰਦੂਸ਼ਿਤ ਹੋਣ ਤੋਂ ਬਚ ਸਕੇ ਤੇ ਅਸੀਂ ਆਪਣੇ ਅਮ, ਅ, ਮਤਲਬ ਧਰਤੀ ਪ੍ਰਤੀ ਆਪਣੇ ਫਰਜ਼ ਹੈ ਜਿਹੜੇ ਉਹ ਅਦਾ ਕਰ ਸਕੀਏ।
ਅੱਜ ਵਿਸ਼ਵ ਵਾਤਾਵਰਨ ਦਿਵਸ ਤੇ ਸਾਰੇ ਪੰਜਾਬ ਦੇ ਵਿੱਚ ਕੀ, ਸਾਰੇ ਆਪਣੇ ਵਰਲਡ ਦੇ ਵਿੱਚ ਅੱਜ ਵਾਤਾਵਰਨ ਦਿਵਸ ਮਨਾਇਆ ਜਾ ਰਿਹਾ ਹੈਗਾ। ਇਸ ਦੇ ਵਿੱਚ ਇੱਕ ਹੋਰ ਵੀ ਸਾਡੇ ਵੱਲੋਂ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜਾ ਇੱਕ ਪੇੜ ਮਾਂ ਦੇ ਨਾਂ ਦੇ ਲਾਉਣ ਦਾ, ਸਾਰਿਆਂ ਨੂੰ ਵਣ ਵਿਭਾਗ ਵੱਲੋਂ ਪੌਦੇ ਜਿਹੜੇ ਹੈਗੇ ਫ੍ਰੀ ਦਿੱਤੇ ਜਾ ਰਹੇ ਹੈਗੇ ਆ। ਹਰ ਬੰਦਾ ਇੱਕ ਪਲਾਂਟ ਲਾਵੇ ਤੇ ਉਹਦੀ ਦੇਖ ਰੇਖ ਕਰੇ, ਤਾਂ ਜੋ ਅਸੀਂ ਧਰਤੀ ਮਾਂ ਦੇ ਪ੍ਰਤੀ ਪੂਰਾ ਸੰਵੇਦਨਸ਼ੀਲ ਰਹੀਏ ਤੇ ਕਿਸੇ ਵੀ ਡਿਜ਼ਰਟੀਫਿਕੇਸ਼ਨ ਤੋਂ ਤੇ ਟੈਂਪਰੇਚਰ ਜਿਹੜਾ ਗਲੋਬਲ ਵਾਰਮਿੰਗ ਦਿਨੋਂ ਦਿਨ ਵੱਧਦੀ ਰਹੀ ਹੈ, ਉਸ ਦੇ ਉੱਤੇ ਠੱਲ ਪਾਈ ਜਾ ਸਕੇ। ਧੰਨਵਾਦ ਜੀ।
ਸਾਡੀ ਆਨਰੇਬਲ ਹਾਈ ਕੋਰਟ ਨੇ ਮਾਨਯੋਗ ਜਸਟਿਸ ਦੀਪਕ ਸਿੱਬਲ, ਕਾਰਜਕਾਰੀ ਚੇਅਰਮੈਨ ਪੰਜਾਬ ਕਾਨੂੰਨੀ ਸੇਵਾਵਾਂ ਅਥਾਰਟੀ ਜੀ ਦੇ ਨੇਤਰਤਵ ਹੇਠ ਅਸੀਂ ਇੱਕ ਵਨ ਜੱਜ ਵਨ ਟਰੀ ਦੀ ਮੁਹਿੰਮ ਚਲਾਈ ਹੈ, ਜੋ ਕਿ ਇੱਕ ਦਿਨ ਜਾਂ ਦੋ ਦਿਨ ਦੀ ਨਾ ਹੋ ਕੇ ਪੂਰੇ ਇੱਕ ਮਹੀਨੇ ਦੀ ਹੈ, ਜੋ ਕਿ ਅੱਜ ਪੰਜ ਜੂਨ ਦੋ ਹਜ਼ਾਰ ਪੱਚੀ ਤੋਂ ਲੈ ਕੇ ਪੰਜ ਜੁਲਾਈ ਦੋ ਹਜ਼ਾਰ ਪੱਚੀ ਤੱਕ ਜਾਰੀ ਰਹੇਗੀ। ਇਸ ਵਿੱਚ ਸਾਡਾ ਉਪਰਾਲਾ ਇਹੀ ਰਹੇਗਾ ਕਿ ਅਸੀਂ ਵਧੇਰੇ ਤੋਂ ਵਧੇਰੇ ਰੁੱਖ, ਜਿੱਥੇ ਵੀ ਰੁੱਖਾਂ ਦੀ ਘਾਟ ਹੈ ਜਾਂ ਜਿੱਥੇ ਵੀ ਰੁੱਖਾਂ ਦੀ ਲੋੜ ਹੈ, ਉਹਨਾਂ ਜਗ੍ਹਾਵਾਂ ਤੇ ਅਸੀਂ ਲਾ ਸਕੀਏ।
ਤੇ ਆਹ ਲੋਕਾਂ ਨੂੰ ਆਪ ਨੂੰ ਕੀ ਅਪੀਲ ਕਰੋਗੇ?
ਮੈਂ ਲੋਕਾਂ ਨੂੰ ਇਹੀ ਅਪੀਲ ਕਰੂੰਗਾ ਕਿ ਜਿਸ ਗਤੀ ਤੇ ਅਸੀਂ ਤਰੱਕੀ ਕਰ ਰਹੇ ਹਾਂ ਤੇ ਜਿਸ ਸਪੀਡ ਨਾਲ ਅਸੀਂ ਪੇੜਾਂ ਨੂੰ ਆਪਣੀਆਂ ਲੋੜਾਂ ਅਤੇ ਵਿਕਾਸ ਲਈ ਇਸਤੇਮਾਲ ਕਰ ਰਹੇ ਹਾਂ, ਇਹ ਸਾਡਾ ਹੀ ਫਰਜ਼ ਬਣਦਾ ਹੈ ਕਿ ਅਸੀਂ ਉਸੇ ਸਪੀਡ, ਉਸੇ ਗਤੀ ਦੇ ਨਾਲ ਨਵੇਂ ਪੇੜ ਵੀ ਲਾਈਏ, ਤਾਂ ਕਿ ਆਉਣ ਵਾਲੀ ਪੀੜ੍ਹੀ ਲਈ ਕੁਛ ਨਾ ਕੁਛ ਉਹਨਾਂ ਦੇ ਵਿਕਾਸ ਲਈ, ਉਹਨਾਂ ਦੀ ਚੰਗੇਰੇ ਭਵਿੱਖ ਲਈ ਕੁਛ ਅਸੀਂ ਧਰੋਹਰ ਛੱਡ ਕੇ ਜਾਈਏ।
ਕਈ ਲੋਕ ਸਰ ਲੈ ਕੇ ਉਹਨਾਂ ਦੇ ਉਸ ਤਰ੍ਹਾਂ ਹੀ ਪੈ ਜਾਂਦੇ, ਬਸ ਇੱਕ ਫਾਰਮੈਲਿਟੀ ਤੌਰ ਤੇ ਲੱਗਦਾ।
ਦੇਖੋ, ਪੌਦੇ ਲਾਣਾ ਵੀ ਜ਼ਰੂਰੀ ਹੈ, ਪਰ ਉਹਦੇ ਨਾਲੋਂ ਜ਼ਿਆਦਾ ਜ਼ਰੂਰੀ ਹੈ ਲਾਏ ਹੋਏ ਪੌਦੇ ਦੀ ਸੰਭਾਲ ਅਤੇ ਪਰਵਰਿਸ਼ ਕਰਨਾ। ਇਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡਾ ਡੀਐਲਐਸਏ ਸ਼੍ਰੀ ਮੁਕਤਸਰ ਸਾਹਿਬ ਦਾ ਉਪਰਾਲਾ ਇਹੀ ਰਹੇਗਾ ਕਿ ਜਿੱਥੇ ਜਿੱਥੇ ਵੀ ਅਸੀਂ ਪੇੜ ਲਗਾਏ ਹਨ, ਉੱਥੇ ਅਸੀਂ ਆਮ ਲੋਕਾਂ ਨੂੰ, ਸਟੂਡੈਂਟਸ ਨੂੰ, ਈਵਨ ਲਿਟੀਗੈਂਟਸ ਨੂੰ, ਬਾਰ ਮੈਂਬਰਸ ਨੂੰ ਨਾਲ ਲੈ ਕੇ ਚੱਲੀਏ, ਤਾਂ ਕਿ ਜੋ ਕੰਮ ਪੇੜ ਲਗਾਉਣ ਦਾ ਅਸੀਂ ਇੱਕ ਦਿਨ ਦੇ ਵਿੱਚ ਇੰਨੇ ਉਤਸ਼ਾਹ ਨਾਲ ਕਰਦੇ ਹਾਂ, ਉਹਨਾਂ ਦੀ ਸੰਭਾਲ ਵੀ ਲੋਕੀ ਓਨੇ ਹੀ ਉਤਸ਼ਾਹ ਨਾਲ ਕਰਨ। ਜਿਵੇਂ ਕਿ ਸਕੂਲਾਂ ਦੇ ਵਿੱਚ ਅਸੀਂ ਇਹ ਮੁਹਿੰਮ ਚਲਾਵਾਂਗੇ ਕਿ ਜਿੰਨੇ ਸਕੂਲ ਦੇ ਟੀਚਰਸ ਅਤੇ ਸਟੂਡੈਂਟਸ ਨੇ, ਉਹ ਆਪਣੇ ਜਨਮ ਦਿਹਾੜੇ ਦੇ ਉਪਲਕਸ਼ 'ਚ ਜਾਂ ਕਿਸੇ ਆਪਣੇ ਪਰਿਵਾਰ ਮੈਂਬਰ ਦੀ ਯਾਦ 'ਚ ਇੱਕ ਪੇੜ ਲਾਉਣ, ਘੱਟੋ ਘੱਟ ਇੱਕ ਪੇੜ ਲਾਉਣ, ਜੇ ਜ਼ਿਆਦਾ ਲਾ ਸਕਦੇ ਤੇ ਜ਼ਿਆਦਾ ਜ਼ਰੂਰ ਲਾਉਣ। ਤੇ ਨਾਲ ਹੀ ਅਸੀਂ ਕੋਸ਼ਿਸ਼ ਕਰਾਂਗੇ ਇੱਕ ਫਲੈਕਸ ਬੋਰਡ ਦੇ ਉੱਪਰ ਬੱਚਿਆਂ ਦੀ ਅਤੇ ਅਧਿਆਪਕਾਂ ਦੀ ਸਾਈਨ ਕਰਵਾਉਣ ਦੀ ਮੁਹਿੰਮ ਚਲਾਉਣ ਦਾ, ਤਾਂ ਜੋ ਜਿਹੜਾ ਵੀ ਵਿਅਕਤੀ ਉਸ ਤੇ ਆਪਣੇ ਨਾਮ ਨਾਲ ਆਪਣਾ ਜਿਹੜਾ ਕੰਟਰੀਬਿਊਸ਼ਨ ਹੈ ਉਹ ਲਿਖਦਾ, ਉਹਨੂੰ ਇੱਕ ਅਪਣੱਤ ਦੀ ਭਾਵਨਾ ਜ਼ਰੂਰ ਆਉਂਦੀ ਹੈ ਕਿ ਇਹ ਪੇੜ ਮੇਰੇ ਵੱਲੋਂ ਲਾਇਆ ਗਿਆ ਜਾਂ ਲਾਏ ਗਏ ਹਨ ਤੇ ਇਹਨਾਂ ਦੀ ਸੰਭਾਲ ਮੈਂ ਕਰਨੀ ਹੈ। ਉਸੇ ਤਰੀਕੇ ਅਸੀਂ ਇਹ ਵੀ ਕੋਸ਼ਿਸ਼ ਕੀਤੀ ਹੈ, ਅੱਜ ਆਰਟੀਓ ਦਫ਼ਤਰ ਤੋਂ ਅਸੀਂ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ, ਉੱਥੇ ਵੀ ਮੇਰਾ ਜ਼ੋਰ ਇਸੇ ਗੱਲ ਤੇ ਰਿਹਾ ਕਿ ਜਿਸ ਤਰ੍ਹਾਂ ਲਾਇਸੈਂਸ ਲੈਣ ਕੋਈ ਆਉਂਦਾ ਜਾਂ ਆਰਸੀ ਲੈਣ ਕੋਈ ਆਉਂਦਾ ਜਾਂ ਕਿਸੇ ਵੀ ਕੰਮ ਲਈ ਕੋਈ ਵਿਅਕਤੀ ਆਰਟੀਓ ਦਫ਼ਤਰ ਆਉਂਦਾ ਤੇ ਉਹਦੇ ਤੋਂ ਅਸੀਂ ਕੋਸ਼ਿਸ਼ ਕਰੀਏ ਉਹਦੇ ਵਿੱਚ ਇਹ ਭਾਵਨਾ ਜਗਾਉਣ ਦੀ ਕਿ ਕੰਮ ਆਪਣਾ ਉਹ ਜ਼ਰੂਰ ਕਰਵਾਏ, ਕਾਨੂੰਨੀ ਤੌਰ ਤੇ ਕਰਵਾਏ, ਤੇ ਨਾਲ ਦੇ ਨਾਲ ਹੀ ਉਸ ਨੂੰ ਅਸੀਂ ਉਤਸ਼ਾਹਿਤ ਕਰੀਏ ਘੱਟੋ ਘੱਟ ਇੱਕ ਪੇੜ ਲਾਉਣ ਲਈ ਉਸ ਆਰਟੀਓ ਦਫ਼ਤਰ ਦੇ ਵਿੱਚ ਹੀ ਜਿਹਦੇ ਵਿੱਚ ਉਹ ਆਪਣਾ ਕੰਮ ਕਰਵਾ ਕੇ ਗਿਆ।
ਤਾਂ ਕਿ ਜਦੋਂ ਵੀ ਕਿਤੇ ਉਹ ਅਗਲੀ ਵਾਰ ਆਏ ਜਾਂ ਉਹਦਾ ਜਾਣ ਪਛਾਣ ਦਾ ਜਾਂ ਪਰਿਵਾਰ ਦਾ ਕੋਈ ਮੈਂਬਰ ਆਏ, ਤੇ ਇੱਕ ਅਪਣੱਤ ਦਾ ਜਿਹੜਾ ਭਾਵ ਹੈ ਉਹ ਸਾਰਿਆਂ ਨੂੰ ਮਹਿਸੂਸ ਹੋਵੇ ਕਿ ਅਸੀਂ ਇੱਕ ਪੇੜ ਸਰਕਾਰੀ ਦਫ਼ਤਰ ਵਿੱਚ, ਪਬਲਿਕ ਏਰੀਆ ਦੇ ਵਿੱਚ ਲਾਇਆ, ਅਸੀਂ ਵੀ ਵਾਤਾਵਰਨ ਲਈ ਕੋਈ ਸ਼ਮੂਲੀਅਤ ਕੀਤੀ ਹੈ ਤੇ ਉਸ ਨੂੰ ਬਰਕਰਾਰ ਰੱਖਣਾ ਸਾਡਾ ਹੀ ਫਰਜ਼ ਹੈ।